Punjab ਦੇ jalandhar ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅੱਜ ਅਚਾਨਕ ਉਸ ਸਮੇਂ ਮਾਹੌਲ ਅਜੀਬ ਬਣਿਆ ਜਦੋਂ ਖਬਰ ਆਈ ਕਿ jalandhar ਰੀਜਨਲ ਟਰਾਂਸਪੋਰਟ ਅਥਾਰਟੀ ਦੇ ਹੈੱਡ ਰਵਿੰਦਰ ਸਿੰਘ ਗਿੱਲ ਦੀ ਲਾਸ਼ jalandhar ਹਾਈਟਸ ਸਥਿਤ ਅਪਾਰਟਮੈਂਟ ਦੇ ਵਾਸ਼ਰੂਮ 'ਚੋਂ ਮਿਲੀ। ਇਸ ਘਟਨਾ ਨੇ ਸਾਰੇ ਪ੍ਰਸ਼ਾਸਨਿਕ ਵਿਭਾਗ 'ਚ ਹੜਕੰਪ ਮਚਾ ਦਿੱਤਾ। ਇਸ ਘਟਨਾ ਨੇ ਨਾ ਸਿਰਫ ਟਰਾਂਸਪੋਰਟ ਵਿਭਾਗ ਸਗੋਂ ਪ੍ਰਸ਼ਾਸਨਿਕ ਸਿਸਟਮ ਨੂੰ ਵੀ ਸਦਮੇ ਅਤੇ ਸੋਗ ਦੀ ਹਾਲਤ 'ਚ ਪਾ ਦਿੱਤਾ। ਆਰਟੀਏ ਦੀ ਵਾਸ਼ਰੂਮ 'ਚ ਲਾਸ਼ ਉਸਦੇ ਡਰਾਈਵਰ ਨੇ ਦੇਖੀ ਤੇ ਉਸਨੇ ਤੁਰੰਤ ਹੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਬਠਿੰਡਾ ਦੇ ਰਹਿਣ ਵਾਲੇ RTA Ravinder Singh Gill jalandhar 'ਚ ਤਾਇਨਾਤ ਸੀ ਅਤੇ ਛਿਆਹਠ ਫੁੱਟੀ ਰੋਡ ਤੇ ਫਲੈਟ 'ਚ ਰਹਿੰਦੇ ਸੀ। ਡਰਾਈਵਰ ਨੇ ਪੁਲਿਸ ਨੂੰ ਦੱਸਿਆ ਕਿ ਜਿਵੇਂ ਹੀ ਰਵਿੰਦਰ ਸਿੰਘ ਸਵੇਰੇ ਉੱਠਿਆ ਤਾਂ ਉਸਨੇ ਆਪਣੀ ਬਾਂਹ 'ਚ ਦਰਦ ਦੀ ਸ਼ਿਕਾਇਤ ਕੀਤੀ ਤੇ ਉਸਨੇ ਉਸ ਨੂੰ ਨਹਾਉਣ ਤੋਂ ਬਾਅਦ ਤੁਰੰਤ ਡਾਕਟਰ ਕੋਲ ਜਾਣ ਲਈ ਕਿਹਾ ਅਤੇ ਵਾਸ਼ਰੂਮ 'ਚ ਚਲਾ ਗਿਆ। ਜਦੋਂ ਕਾਫੀ ਦੇਰ ਤੱਕ ਬਾਹਰ ਨਹੀਂ ਆਇਆ ਤਾਂ ਡਰਾਈਵਰ ਦੇਖਣ ਲਈ ਵਾਸ਼ਰੂਮ 'ਚ ਗਿਆ ਤੇ ਦੇਖਿਆ ਕਿ ਰਵਿੰਦਰ ਗਿੱਲ ਵਾਸ਼ਰੂਮ 'ਚ ਹੀ ਡਿੱਗਿਆ ਸੀ ਤੇ ਉਦੋਂ ਤੱਕ ਉਹ ਮਰ ਚੁੱਕੇ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਮੀਡੀਆ ਦੀਆਂ ਰਿਪੋਰਟਸ ਦੇ ਮੁਤਾਬਕ ਰਵਿੰਦਰ ਗਿੱਲ ਦੀ ਮੌਤ ਦਾ ਕਾਰਨ ਦਿਲ ਦਾ ਦੌਰਾ ਸੀ। ਹਾਲਾਂਕਿ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਮੌਤ ਦੇ ਅਸਲ ਕਾਰਨ ਦੀ ਪੁਸ਼ਟੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਹੋਵੇਗੀ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਸ਼ਹਿਰ ਬਠਿੰਡਾ ਵਿੱਚ ਕੀਤਾ ਜਾਵੇਗਾ। ਪਰਿਵਾਰਕ ਮੈਂਬਰ ਉਹਨਾਂ ਦੀ ਲਾਸ਼ ਲੈਣ ਲਈ jalandhar ਪਹੁੰਚ ਗਏ ਹਨ। ਪੁਲਿਸ ਇਸ ਮਾਮਲੇ 'ਚ ਕਿਸੇ ਵੀ ਸ਼ੱਕ ਦੇ ਸੰਬੰਧ 'ਚ ਪਰਿਵਾਰਕ ਮੈਂਬਰਾਂ ਦੇ ਬਿਆਨ ਵੀ ਦਰਜ ਕਰੇਗੀ। ਪੰਜਾਬ ਦੇ jalandhar ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅੱਜ ਅਚਾਨਕ ਉਸ ਸਮੇਂ ਮਾਹੌਲ ਅਜੀਬ ਬਣਿਆ ਜਦੋਂ ਖਬਰ ਆਈ ਕਿ jalandhar ਰੀਜਨਲ ਟਰਾਂਸਪੋਰਟ ਅਥਾਰਟੀ ਦੇ ਹੈੱਡ ਰਵਿੰਦਰ ਸਿੰਘ ਗਿੱਲ ਦੀ ਲਾਸ਼ jalandhar ਹਾਈਟਸ ਸਥਿਤ ਅਪਾਰਟਮੈਂਟ ਦੇ ਵਾਸ਼ਰੂਮ 'ਚੋਂ ਮਿਲੀ। ਇਸ ਘਟਨਾ ਨੇ ਸਾਰੇ ਪ੍ਰਸ਼ਾਸਨਿਕ ਵਿਭਾਗ 'ਚ ਹੜਕੰਪ ਮਚਾ ਦਿੱਤਾ। ਇਸ ਘਟਨਾ ਨੇ ਨਾ ਸਿਰਫ ਟਰਾਂਸਪੋਰਟ ਵਿਭਾਗ ਸਗੋਂ ਪ੍ਰਸ਼ਾਸਨਿਕ ਸਿਸਟਮ ਨੂੰ ਵੀ ਸਦਮੇ ਅਤੇ ਸੋਗ ਦੀ ਹਾਲਤ 'ਚ ਪਾ ਦਿੱਤਾ। ਆਰਟੀਏ ਦੀ ਵਾਸ਼ਰੂਮ 'ਚ ਲਾਸ਼ ਉਸਦੇ ਡਰਾਈਵਰ ਨੇ ਦੇਖੀ ਤੇ ਉਸਨੇ ਤੁਰੰਤ ਹੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਬਠਿੰਡਾ ਦੇ ਰਹਿਣ ਵਾਲੇ RTA Ravinder Singh Gill jalandhar 'ਚ ਤਾਇਨਾਤ ਸੀ ਅਤੇ ਛਿਆਹਠ ਫੁੱਟੀ ਰੋਡ ਤੇ ਫਲੈਟ 'ਚ ਰਹਿੰਦੇ ਸੀ। ਡਰਾਈਵਰ ਨੇ ਪੁਲਿਸ ਨੂੰ ਦੱਸਿਆ ਕਿ ਜਿਵੇਂ ਹੀ ਰਵਿੰਦਰ ਸਿੰਘ ਸਵੇਰੇ ਉੱਠਿਆ ਤਾਂ ਉਸਨੇ ਆਪਣੀ ਬਾਂਹ 'ਚ ਦਰਦ ਦੀ ਸ਼ਿਕਾਇਤ ਕੀਤੀ ਤੇ ਉਸਨੇ ਉਸ ਨੂੰ ਨਹਾਉਣ ਤੋਂ ਬਾਅਦ ਤੁਰੰਤ ਡਾਕਟਰ ਕੋਲ ਜਾਣ ਲਈ ਕਿਹਾ ਅਤੇ ਵਾਸ਼ਰੂਮ 'ਚ ਚਲਾ ਗਿਆ। ਜਦੋਂ ਕਾਫੀ ਦੇਰ ਤੱਕ ਬਾਹਰ ਨਹੀਂ ਆਇਆ ਤਾਂ ਡਰਾਈਵਰ ਦੇਖਣ ਲਈ ਵਾਸ਼ਰੂਮ 'ਚ ਗਿਆ ਤੇ ਦੇਖਿਆ ਕਿ ਰਵਿੰਦਰ ਗਿੱਲ ਵਾਸ਼ਰੂਮ 'ਚ ਹੀ ਡਿੱਗਿਆ ਸੀ ਤੇ ਉਦੋਂ ਤੱਕ ਉਹ ਮਰ ਚੁੱਕੇ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਮੀਡੀਆ ਦੀਆਂ ਰਿਪੋਰਟਸ ਦੇ ਮੁਤਾਬਕ ਰਵਿੰਦਰ ਗਿੱਲ ਦੀ ਮੌਤ ਦਾ ਕਾਰਨ ਦਿਲ ਦਾ ਦੌਰਾ ਸੀ। ਹਾਲਾਂਕਿ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਮੌਤ ਦੇ ਅਸਲ ਕਾਰਨ ਦੀ ਪੁਸ਼ਟੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਹੋਵੇਗੀ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਸ਼ਹਿਰ ਬਠਿੰਡਾ ਵਿੱਚ ਕੀਤਾ ਜਾਵੇਗਾ। ਪਰਿਵਾਰਕ ਮੈਂਬਰ ਉਹਨਾਂ ਦੀ ਲਾਸ਼ ਲੈਣ ਲਈ jalandhar ਪਹੁੰਚ ਗਏ ਹਨ। ਪੁਲਿਸ ਇਸ ਮਾਮਲੇ 'ਚ ਕਿਸੇ ਵੀ ਸ਼ੱਕ ਦੇ ਸੰਬੰਧ 'ਚ ਪਰਿਵਾਰਕ ਮੈਂਬਰਾਂ ਦੇ ਬਿਆਨ ਵੀ ਦਰਜ ਕਰੇਗੀ।